ਹਲਕਾ ਸੁਤਰਾਣਾ ਦੇ ਜਿਹੜੇ ਕਿਸਾਨਾਂ ਦੀ ਫਸਲ ਮਰੀ ਸੀਗੀ, ਹੜ੍ਹ ਮਾਰੂ ਏਰੀਏ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀਗਾ, ਉਸ ਦਾ ਮੁਆਵਜ਼ਾ ਦੇਣ ਵਾਸਤੇ ਹਲਕਾ ਵਿਧਾਇਕ ਔਰ ਪੰਜਾਬ ਸਰਕਾਰ ਤਤਪਰ ਹੈ। ਇਸ ਮੌਕੇ ਜਿਹੜੇ ਕਿ ਕਿਸਾਨਾਂ ਨੂੰ, ਹਲਕਾ ਸੁਤਰਾਣਾ ਦੇ ਕਿਸਾਨਾਂ ਨੂੰ ਕਾਫੀ ਜ਼ਿਆਦਾ ਰਾਹਤ ਦਾ ਇਹਨਾਂ ਵੱਲੋਂ ਦਿੱਤਾ ਗਿਆ ਹੈ, ਕਿਉਂਕਿ ਖਾਤਿਆਂ ਦੇ ਵਿੱਚ ਪੈਸੇ ਪਾਏ ਗਏ ਨੇ। ਅੱਜ ਉਸ ਦੇ ਹੀ ਸੈਕਸ਼ਨ ਲੈਟਰ ਦਿੱਤੇ ਗਏ ਨੇ। ਕਿਸਾਨਾਂ ਨੂੰ ਦੱਸਿਆ ਗਿਆ ਕਿ ਜਿਸ ਕਿਸਾਨ ਦਾ ਵੀ ਕੋਈ ਖਾਤੇ ਦੇ ਵਿੱਚ ਮਿਸਟੇਕ ਹੈ, ਉਸ ਖਾਤੇ ਨੂੰ ਤੁਸੀਂ ਦੁਬਾਰੇ ਰਿਪੀਟ ਕਰੋ ਤਾਂ ਕਿ ਉਸ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਮਿਸਟੇਕ ਹੈ ਤਾਂ ਉਹਨੂੰ ਬਾਹਰ ਕੱਢਿਆ ਜਾਵੇ। ਔਰ ਇਸ ਵਕਤ ਜਿਹੜੇ ਕਿ ਹਲਕਾ ਵਿਧਾਇਕ ਦੇ ਬੇਟੇ ਨੇ ਪਹੁੰਚੇ ਹੋਏ ਨੇ ਔਰ ਚੇਅਰਮੈਨ ਪਹੁੰਚੇ ਹੋਏ ਨੇ ਜਿਹੜੇ ਮਾਰਕੀਟ ਕਮੇਟੀ ਦੇ ਮਹਿੰਗਾ ਸਿੰਘ ਬਰਾੜ, ਔਰ ਐਸਡੀਐਮ ਪਾਤੜਾਂ ਵੀ ਪਹੁੰਚੇ ਹੋਏ ਨੇ ਔਰ ਪ੍ਰਸ਼ਾਸਨਿਕ ਅਧਿਕਾਰੀ ਵੀ ਪਹੁੰਚੇ ਹੋਏ ਨੇ, ਜਿਹੜੇ ਕਿ ਪਿੰਡਾਂ ਦੇ ਸਰਪੰਚ ਤੋਂ ਇਲਾਵਾ ਕਿਸਾਨ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਜਿਹੜਾ ਕਿ ਅੱਜ ਮੁਆਵਜ਼ਾ ਦੇਣ ਦਾ ਇੱਥੇ ਸਿਲਸਿਲਾ ਕੀਤਾ ਗਿਆ ਹੈ, ਕਿਉਂਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਕਿ ਸਮੇਂ ਸਿਰ ਇਹ ਜਿਹੜਾ ਮੁਆਵਜ਼ਾ ਮਿਲਿਆ ਹੈ, ਉਹਨਾਂ ਦੇ ਸੰਬੰਧ ਵਿੱਚ ਕਿਸ ਤਰ੍ਹਾਂ ਸਰਕਾਰ ਵੱਲੋਂ ਅੱਗੇ ਵੀ ਕਦਮ ਚੁੱਕੇ ਜਾਣਗੇ। ਜਿਹੜੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਗਿਆ ਹੈ, ਉਹ ਕਿਸਾਨ ਕਿਸ ਤਰ੍ਹਾਂ ਇਸ ਵਕਤ ਖੁਸ਼ੀ ਮਹਿਸੂਸ ਕਰ ਰਹੇ ਨੇ ਔਰ ਉਹਨਾਂ ਨੂੰ ਜਿਹੜੇ ਅੱਜ ਸੈਕਸ਼ਨ ਲੈਟਰ ਦਿੱਤੇ ਗਏ ਨੇ, ਉਹਨਾਂ ਸੰਬੰਧੀ ਵੀ ਅਸੀਂ ਗੱਲਬਾਤ ਕਰਾਂਗੇ, ਜਿਹੜੇ ਕਿ ਐਸਡੀਐਮ ਸਾਹਿਬ ਨੇ ਔਰ ਹਲਕਾ ਵਿਧਾਇਕ ਦੇ ਬੇਟੇ ਪਹੁੰਚੇ ਹੋਏ ਨੇ ਔਰ ਮਾਰਕੀਟ ਕਮੇਟੀ ਪਾਤੜਾਂ ਦੇ ਜਿਹੜੇ ਚੇਅਰਮੈਨ ਨੇ ਮਹਿੰਗਾ ਸਿੰਘ ਬਰਾੜ ਤੋਂ ਇਲਾਵਾ ਜਿਹੜੇ ਸ਼ਹਿਰੀ ਪ੍ਰਧਾਨ ਨੇ ਮਦਨ ਲਾਲ, ਉਸ ਤੋਂ ਇਲਾਵਾ ਜਿਹੜੇ ਆਮ ਆਦਮੀ ਪਾਰਟੀ ਦੇ ਵੀ ਆਗੂ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਹਾਨੂੰ ਇਸ ਵਕਤ ਦਾ ਜਿਹੜਾ ਦਿਖਾਉਂਦੇ ਅਸੀਂ ਗੱਲਬਾਤ ਕੀ ਹੈ ਔਰ ਕਿਸ ਤਰ੍ਹਾਂ ਦਾ ਮੈਟਰ ਇਹਨਾਂ ਵੱਲੋਂ। ਕਿਉਂਕਿ ਇੱਥੇ ਇਸ ਵਕਤ ਜਿਹੜਾ ਕਿ ਖਰਾਬੇ ਦੇ ਪੈਸੇ ਦਿੱਤੇ ਗਏ ਨੇ ਕਿਸਾਨਾਂ ਨੂੰ, ਕਾਫੀ ਜ਼ਿਮੀਂਦਾਰਾਂ ਦੀ ਜਿਹੜੀ ਫਸਲ ਖਰਾਬ ਹੋਈ ਸੀ ਹੜ੍ਹ ਆਉਣ ਕਾਰਨ, ਔਰ ਹਲਕਾ ਵਿਧਾਇਕ ਦੇ ਬੇਟੇ ਇੱਥੇ ਸੁਪੁੱਤਰ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੇ ਕਿਹੜੇ ਕਿਹੜੇ ਏਰੀਆ ਦੇ ਵਿੱਚ ਇੱਥੇ ਜਿਹੜੀ ਕਿ ਅੱਜ ਫਸਲ ਦਾ ਖਰਾਬਾ ਜਿਹੜਾ ਉਹਦੇ ਲੈਟਰ ਦਿੱਤੇ ਆ ਕਿਸਾਨਾਂ ਨੂੰ, ਕਿਉਂਕਿ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਤਾਂ ਪਹਿਲਾਂ ਹੀ ਇਹਨਾਂ ਨੇ ਪਾਤੇ ਸਰਕਾਰ ਵੱਲੋਂ, ਪਰ ਜਿਹੜੇ ਉਹਨਾਂ ਨੂੰ ਸੈਕਸ਼ਨ ਲੈਟਰ ਸੀਗੇ ਉਹ ਅੱਜ ਦਿੱਤੇ ਗਏ ਨੇ। ਕਿਸ ਤਰ੍ਹਾਂ ਕਿਹੜੇ ਕਿਹੜੇ ਪਿੰਡ ਦੇ ਸੀ ਔਰ ਕਿੰਨਾ ਖਰਾਬਾ ਇਸ ਏਰੀਆ ਦੇ ਵਿੱਚ ਹੋਇਆ ਸੀ, ਕਿਸਾਨਾਂ ਦੇ ਕਿਸ ਤਰ੍ਹਾਂ ਦੇ ਜਿਹੜੇ ਅੱਜ ਦੇਖਣ ਨੂੰ ਚਿਹਰਿਆਂ ਤੇ ਰੌਣਕ ਮਿਲ ਰਹੀ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵਿਧਾਇਕ ਸਾਹਿਬ ਨਹੀਂ ਬੈਠੇ, ਚਲੋ ਤੁਹਾਡੀ ਹਾਜ਼ਰੀ ਲੱਗੀ ਹੈ ਉਹਨਾਂ ਦੀ ਥਾਂ ਤੇ। ਅੱਜ ਕਿਹੜੇ ਕਿਹੜੇ ਪਿੰਡਾਂ ਦੇ ਜਿਹੜੇ ਸੈਕਸ਼ਨ ਲੈਟਰ ਸੀਗੇ ਕਿਸਾਨਾਂ ਨੂੰ ਦਿੱਤੇ ਗਏ ਨੇ, ਕਿਹੜੇ ਕਿਹੜੇ ਏਰੀਆ ਦੇ ਵਿੱਚ ਜਿਹੜੀ ਮਾਰ ਹੋਈ ਸੀਗੀ ਉਹਨਾਂ ਦੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਏ ਗਏ ਔਰ ਕਿੰਨੇ ਪੈਸੇ ਪਾਏ?
ਪਿਛਲੇ ਡੇਢ ਕੁ ਮਹੀਨੇ ਪਹਿਲਾਂ ਜਦੋਂ ਹੜ੍ਹ ਆਏ ਸੀਗੇ, ਉਹਦੇ ਵਿੱਚ ਜਿਹੜੇ ਸਾਡੇ ਹਲਕੇ ਦੇ ਕਈ ਪਿੰਡ ਸੀਗੇ, 20 ਤੋਂ ਪਲੱਸ ਜਿਹੜੇ ਪਿੰਡ ਸੀਗੇ, ਉਹ ਜਿਹੜਾ ਉਹਨਾਂ ਦਾ ਫਸਲਾਂ ਦਾ ਖਰਾਬ ਹੋ ਚੁੱਕੀਆਂ ਸੀਗੀਆਂ। ਸੋ ਡੈਮੇਜ ਕ੍ਰੌਪ ਦਾ ਜਿਹੜਾ ਵੀ ਮੁਆਵਜ਼ਾ ਮਿਲਿਆ, ਉਹ ਆਪਣੇ 6 ਪਿੰਡਾਂ ਨੂੰ ਜਿਹੜੇ ਅੱਜ ਸੈਂਕਸ਼ਨ ਲੈਟਰ ਜਿਹੜੇ ਜਾਰੀ ਕੀਤੇ ਆ, ਤੇ ਉਹਨਾਂ ਦੀ ਜਿਹੜੀ ਟੋਟਲ ਅਮਾਉਂਟ ਹੈ ਉਹ 1 ਕਰੋੜ 83 ਲੱਖ 20 ਹਜ਼ਾਰ ਹੈ ਜੀ। ਤੇ ਜਿਹੜੇ ਲਾਭਕਰਤਾ ਨੇ ਉਹ 300 ਤੋਂ ਪਲੱਸ ਨੇ ਜੀ। ਤੇ ਬਾਕੀ ਹੋਰ ਵੀ ਹਾਲੇ ਪਿੰਡਾਂ ਨੂੰ ਜਿਹੜਾ ਮੁਆਵਜ਼ਾ ਉਹ ਜਲਦੀ ਹੀ ਪਾ ਦਿੱਤਾ ਜਾਵੇਗਾ। ਜਿਹੜੇ ਕੋਈ ਸੱਜਣ ਦਾ ਕਈ ਵਾਰੀ ਅਕਾਊਂਟ ਜਿਹੜਾ ਮੈਚ ਨਹੀਂ ਕਰਦਾ ਹੁੰਦਾ ਜਾਂ KYC ਨਹੀਂ ਹੋਈ ਹੁੰਦੀ, ਤਾਂ ਇਸ ਕਰਕੇ ਉਹਨਾਂ ਦਾ ਜਿਹੜਾ ਅਮਾਉਂਟ ਉਹ ਡਿਲੀਵਰ ਨਹੀਂ ਹੋ ਸਕਦੀ, ਤੇ ਉਹ ਵੀ ਉਹਨਾਂ ਦਾ ਵੀ ਛੇਤੀ ਤੋਂ ਛੇਤੀ ਜਿਹੜਾ ਸੌਰਟ ਆਊਟ ਕਰਕੇ ਉਹਨਾਂ ਦੇ ਵੀ ਅਕਾਊਂਟ ਦੇ ਵਿੱਚ ਪੈਸਾ ਪਾ ਦਿੱਤਾ ਜਾਵੇ।
ਜਿਹੜੇ ਅੱਜ ਅਕਾਊਂਟ ਦੇ ਵਿੱਚ ਪਾਏ ਗਏ ਖਾਤਿਆਂ ਦੇ ਵਿੱਚ ਪੈਸੇ ਜਿਹੜੇ ਕਿਸਾਨਾਂ ਦੇ, ਉਹ ਕਿੰਨੇ ਕਿੰਨੇ ਪੈਸੇ ਸੀ ਔਰ ਕਿੰਨੇ ਏਕੜ ਮਗਰ ਕਿੰਨੇ ਪੈਸੇ ਸੀ?
ਇਹ ਡੈਮੇਜ ਦੇ ਅਕੋਰਡਿੰਗ ਸੀਗਾ ਜੀ, ਐਗਜ਼ੈਕਟ ਮੈਨੂੰ ਫਿਗਰ ਪਤਾ ਨਹੀਂ ਗੀ, ਐਸਡੀਐਮ ਸਾਹਿਬ ਤੁਹਾਨੂੰ ਡਿਟੇਲ ਦੇ ਦੇਣਗੇ। ਤੇ ਜਿਹੜੀ ਟੋਟਲ ਮੇਰੇ ਕੋਲ ਫਿਗਰ ਆਈ ਸੀ ਉਹ 1 ਕਰੋੜ 83 ਲੱਖ 20 ਹਜ਼ਾਰ ਸੀਗੀ ਜੀ। ਜੀ।
ਕਾਫੀ ਜ਼ਿਆਦਾ ਕਿਸਾਨਾਂ ਨੂੰ ਵੈਸੇ ਇਸ ਵਕਤ ਜਿਹੜੀ ਮਾਯੂਸੀ ਨਹੀਂ ਝੱਲਣੀ ਪਈ, ਕਿਉਂਕਿ ਸਮੇਂ ਸਿਰ ਜਿਹੜੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪੈ ਗਏ। ਔਰ ਅਸੀਂ ਇਸ ਵਕਤ ਜਿਹੜੇ ਕਿ ਇੱਥੇ ਇਹਨਾਂ ਨਾਲ ਮੌਜੂਦ ਨੇ, ਪਾਤੜਾਂ ਸ਼ਹਿਰੀ ਪ੍ਰਧਾਨ ਨੇ ਮਦਨ ਲਾਲ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿਸ ਤਰ੍ਹਾਂ ਦਾ ਜਿਹੜੇ ਕਿ ਅੱਜ ਇੱਥੇ ਕਿਸਾਨਾਂ ਨੂੰ ਪੈਸੇ ਦਿੱਤੇ ਗਏ ਨੇ ਔਰ ਕੀ ਕਹਿਣਾ ਚਾਹੋਗੇ ਇਸ ਸਿਲਸਿਲੇ 'ਚ?
ਦੇਖੋ, ਸਭ ਤੋਂ ਪਹਿਲਾਂ ਤਾਂ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਡੇਢ ਮਹੀਨਾ ਹੋਇਆ ਆਪਣਾ ਜੋ ਪਾਣੀ ਆਏ ਤੇ ਖਰਾਬਾ ਹੋਇਆ ਸੀ ਲੋਕਾਂ ਦਾ, ਕਿਸਾਨਾਂ ਸਾਡਿਆਂ ਦਾ, ਉਹਨਾਂ ਦੇ ਖਾਤਿਆਂ ਵਿੱਚ ਕੱਲ੍ਹ ਹੀ ਪੈਸੇ ਪੈ ਗਏ ਤੇ ਉਹਨਾਂ ਨੂੰ ਜੋ ਅੱਜ ਅਸੀਂ ਸਭ ਵੰਡੇ ਨੇ, ਆਪਣੇ ਸੈਕਸ਼ਨ ਕਾਰਡ ਵੰਡੇ ਅੱਜ ਦਿੱਤੇ ਨੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਮੈਂ ਪਹਿਲੀ ਸਰਕਾਰ ਦੇਖ ਰਿਹਾ ਜਿਨ੍ਹਾਂ ਨੇ ਡੇਢ ਮਹੀਨੇ ਦੇ ਵਿੱਚ ਵਿੱਚ ਜੋ ਖਰਾਬੇ ਦੇ ਪੈਸੇ ਨੇ ਕਿਸਾਨਾਂ ਨੂੰ ਦਿੱਤੇ। ਕਿਸਾਨਾਂ ਦੇ ਨਾਲ ਸਾਡੀ ਮਾਨ ਸਰਕਾਰ ਹਰ ਵੇਲੇ ਖੜੀ ਹੈ। ਜਿਵੇਂ ਪਹਿਲਾਂ ਤੁਸੀਂ ਬਿਜਲੀ ਨੂੰ ਦੇਖ ਲਓ, ਕਿਸਾਨਾਂ ਦੀ ਜੋ ਮੋਟਰਾਂ ਨੇ ਉਹਨਾਂ ਨੂੰ ਦਿਨ ਦੀ ਬਿਜਲੀ ਆਉਂਦੀ ਹੈ, ਦਿਨ 'ਚ ਜਦੋਂ ਮਰਜ਼ੀ ਜਾ ਕੇ ਚਲਾਉਣ, ਨਹਿਰੀ ਪਾਣੀ ਖੇਤਾਂ ਨੂੰ ਲੱਗਦਾ ਹੈਗਾ। ਹਰ ਵੇਲੇ ਕਿਸਾਨਾਂ ਦੇ ਨਾਲ ਖੜੀ ਹੈ ਮਾਨ ਸਰਕਾਰ। ਮਾਨ ਸਰਕਾਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਜਿਹੜੇ ਸਾਡੇ ਕਿਸਾਨ ਭਰਾ ਜਿਨ੍ਹਾਂ ਨੂੰ ਨੁਕਸਾਨ ਹੋਇਆ ਸੀ, ਉਹਨਾਂ ਨੂੰ ਟਾਈਮ ਤੇ ਪੈਸੇ ਡੇਢ ਮਹੀਨੇ ਦੇ ਵਿੱਚ ਵਿੱਚ ਪੈਸੇ ਪਾਏ ਮਾਨ ਸਰਕਾਰ ਨੇ। ਅਸੀਂ ਮਾਨ ਸਰਕਾਰ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਤੇ ਕਿਸਾਨਾਂ ਦਾ ਵੀ ਅਸੀਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮਾਨ ਸਰਕਾਰ ਦੇ ਨਾਲ ਖੜੇ ਨੇ।
ਕਿਉਂਕਿ ਹਲਕੇ ਸ਼ੁਤਰਾਣੇ ਦੇ ਵਿੱਚ ਜਿਹੜੇ ਕਿ ਖਰਾਬਾ ਸੀ, ਜਿਹੜੇ ਕਿ ਫਸਲ ਖਰਾਬ ਹੋਈ ਸੀ, ਝੋਨੇ ਦੀ ਮਾਰ ਪਾਣੀ ਹੇਠ ਆਏ ਸੀਗੇ ਫਸਲ ਦੇ ਕਿਸਾਨਾਂ ਦੇ ਜਿਹੜੇ, ਉਹਨਾਂ ਨੂੰ ਇਸ ਵਕਤ ਜਿਹੜਾ ਕਿ ਫਸਲ ਵੇਚਣ ਤੋਂ ਪਹਿਲਾਂ ਪਹਿਲਾਂ ਹੀ ਖਰਾਬਾ ਮਿਲ ਗਿਆ ਅੱਜ, ਜਿਹਦੇ ਸੈਕਸ਼ਨ ਲੈਟਰ ਦਿੱਤੇ ਗਏ ਨੇ। ਔਰ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਕਿਸਾਨਾਂ ਦੀ ਰਹਿਨਮਾਈ। ਔਰ ਇੱਥੇ ਸਾਡੇ ਨਾਲ ਜਿਹੜੇ ਕਿ ਪਾਤੜਾਂ ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਜੁੜੇ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਨੀ ਚਾਹਾਂਗੇ ਕਿਸ ਤਰ੍ਹਾਂ ਜਿਹੜੇ ਅੱਜ ਕਿਸਾਨਾਂ ਦੇ ਵਿੱਚ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਕਿਸ ਤਰ੍ਹਾਂ ਦੇ ਜਿਹੜੇ ਕਿਸਾਨਾਂ ਨੂੰ ਕਿਸ ਕਿਸ ਤਰ੍ਹਾਂ ਦੇ ਜਿਹੜੇ ਸੈਕਸ਼ਨ ਲੈਟਰ ਦਿੱਤੇ ਗਏ ਔਰ ਕਿੰਨੇ ਕੁ ਸਮਾਂ ਪਹਿਲਾਂ ਇਸ ਤੋਂ ਜਿਹੜਾ ਕਿ ਉਹਨਾਂ ਦੇ ਪੈਸੇ ਖਾਤਿਆਂ ਦੇ ਵਿੱਚ ਪਹੁੰਚ ਗਏ ਸੀ?
ਦੇਖੋ ਜੀ, ਜੋ ਪਿਛਲੇ ਟਾਈਮ ਜਿਹੜੀ ਕੁਦਰਤੀ ਆਫਤ ਨਾਲ ਘੱਗਰ 'ਤੇ ਉਹ ਪਾਣੀ ਆਉਣ ਕਰਕੇ ਜਾਂ ਜਿਹੜਾ ਝੰਬੋ ਚੋਏ ਦੀ ਮਾਰ ਹੇਠਾਂ ਜਿਹੜੇ ਕੁਛ ਸਾਡੇ ਹਲਕੇ ਦੇ ਪਿੰਡ ਪੈ ਗਏ ਸੀ, ਉਸੇ ਤਹਿਤ ਤਕਰੀਬਨ ਅਸੀਂ 17-18 ਪਿੰਡਾਂ ਨੂੰ ਪਹਿਲਾਂ ਜਿਹੜੀ ਮੁਆਵਜ਼ੇ ਦੀ ਰਾਸ਼ੀ ਜਿਹੜੀ ਮਾਨ ਸਰਕਾਰ ਨੇ ਜੋ ਵਾਅਦਾ ਕੀਤਾ ਸੀ ਵੀ ਜਲਦੀ ਇਹਨਾਂ ਦੇ ਖਾਤਿਆਂ ਵਿੱਚ ਜੋ ਬਣਦੀ ਰਕਮ ਹੈ ਇਹਨਾਂ ਦੀ ਪਾਈ ਜਾਏਗੀ, ਉਸੇ ਤਹਿਤ ਅੱਜ ਜਿਹੜੇ 6 ਪਿੰਡਾਂ ਦੇ ਤਕਰੀਬਨ ਅਸੀਂ ਲਾਭਪਾਤਰੀ ਨੂੰ ਅੱਜ ਇੱਥੇ ਐਸਡੀਐਮ ਦਫ਼ਤਰ ਦੇ ਵਿੱਚ ਚੈੱਕ ਵੰਡੇ ਨੇ। ਤਾਂ ਜਿਹੜੇ ਮਾਨ ਸਰਕਾਰ ਜੋ ਵੀ ਵਾਅਦਾ ਕਰਦੀ ਉਹਨੂੰ ਹਰ ਪਹਿਲ ਦੇ ਆਧਾਰ 'ਤੇ ਪੂਰਾ ਕਰਦੀ ਹੈ।
ਚੇਅਰਮੈਨ ਸਾਹਿਬ, ਕੁਛ ਇੱਕ ਦੇਖਣ ਨੂੰ ਮਿਲਿਆ ਕਿ ਜਿਹੜਾ ਬੌਣਾ ਰੋਗ, ਜਿਹਨੂੰ ਕਿ ਚਾਈਨਾ ਰੋਗ ਕਹਿੰਦੇ ਸੀਗੇ, ਉਹ ਚਾਈਨਾ ਰੋਗ ਦੇ ਵੀ ਸ਼ਿਕਾਰ ਹੋਏ ਆ ਕਾਫੀ ਕਿਸਾਨ ਜਿਹੜੇ ਆ, ਉਹਨਾਂ ਨੂੰ ਕੋਈ ਮੁਆਵਜ਼ਾ ਮਿਲਣ ਦੀ ਆਸ ਉਹ ਬੰਨੀ ਬੈਠੇ ਆ। ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ ਉਹਨਾਂ ਨੂੰ ਕਿੰਨੇ ਕੁ ਸਮੇਂ ਦੇ ਵਿੱਚ ਜਾਂ ਕੋਈ ਕਿਸਾਨਾਂ ਦੀ ਕੋਈ ਰਾਹਤ ਵਾਸਤੇ ਜਿਹੜੀ ਮਾਨ ਸਰਕਾਰ ਲੈ ਕੇ ਆਈ?
ਦੇਖੋ ਜੀ, ਜਿਹੜਾ ਜਿਹੜਾ ਆਪਣਾ ਪਾਣੀ ਦੀ ਮਾਰ ਹੇਠਾਂ ਆਏ ਸਨ, ਉਹਨਾਂ ਦੇ ਜਿਹੜੇ ਸੈਕਸ਼ਨ ਲੈਟਰ ਜਾਂ ਉਹਨਾਂ ਦੀ ਅਮਾਉਂਟ ਬਣਦੀ ਦੇ ਦਿੱਤੀ ਗਈ। ਬਾਕੀ ਜੋ ਬੌਣੇ ਰੋਗ ਦੀ ਤੁਸੀਂ ਗੱਲ ਕੀਤੀ ਹੈ, ਇਹ ਕਾਫੀ ਆਪਾਂ ਨੂੰ ਦੇਖਣ 'ਚ ਮਿਲਿਆ ਇਸ ਵਾਰ ਜੋ ਵਾਇਰਸ ਸੀ ਉਹ ਪੈਦਾ ਹੋਇਆ, ਉਹਦੇ ਬਾਰੇ ਖੇਤੀਬਾੜੀ ਯੂਨੀਵਰਸਿਟੀਆਂ ਵੱਲੋਂ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀਆਂ ਵੱਲੋਂ ਉਹਨਾਂ ਵੱਲੋਂ ਸਰਚ ਹੋ ਰਿਹਾ, ਉਸੇ ਤਹਿਤ ਜੋ ਉਹਨਾਂ ਸਰਵੇ ਵੀ ਹੋ ਰਿਹਾ। ਦੇਖੋ ਜੋ ਅਗਲਾ ਪ੍ਰੋਸੈਸ ਬਣਦਾ ਉਹਦੇ ਵੀ ਜਲਦ ਉਹਦੇ ਵੀ ਰਾਹਤ ਦਿੱਤੀ ਜਾਏ।
ਇਹ ਸਨ ਸਾਡੇ ਨਾਲ ਜੁੜੇ ਜਿਹੜੇ ਕਿ ਮਹਿੰਗਾ ਸਿੰਘ ਬਰਾੜ, ਮਾਰਕੀਟ ਕਮੇਟੀ ਪਾਤੜਾਂ ਦੇ ਚੇਅਰਮੈਨ ਔਰ ਨਾਲੇ ਜਿਹੜੇ ਹਲਕਾ ਵਿਧਾਇਕ ਦੇ ਬੇਟੇ ਨੇ ਉਹ ਵੀ ਨਾਲ ਸਾਡੇ ਜੁੜੇ ਸੀ ਔਰ ਸ਼ਹਿਰੀ ਪ੍ਰਧਾਨ ਵੀ ਜੁੜੇ ਸੀ, ਜਿਨ੍ਹਾਂ ਦੱਸਿਆ ਕਿ ਅੱਜ ਜਿਹੜਾ ਕਿ ਕਿਸਾਨਾਂ ਨੂੰ ਖਾਤਿਆਂ ਦੇ ਵਿੱਚ ਪੈਸੇ ਪਹਿਲਾਂ ਪਾ ਦਿੱਤੇ ਸੀ, ਪਰ ਉਹਨਾਂ ਨੂੰ ਸੈਕਸ਼ਨ ਲੈਟਰ ਦਿੱਤੇ ਗਏ ਨੇ, ਕਿਸ ਤਰ੍ਹਾਂ ਉਹਨਾਂ ਦੇ ਮੁਆਵਜ਼ਾ ਜਿਹੜਾ ਸਮੇਂ ਸਿਰ ਪਹੁੰਚਿਆ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਜਿਹੜੇ ਕਿ ਕਿਸਾਨਾਂ ਨੂੰ ਸਰਕਾਰ ਵੱਲੋਂ ਟਾਈਮ ਮੁਤਾਬਕ ਹੀ ਸਮੇਂ ਤੋਂ ਪਹਿਲਾਂ ਹੀ ਜਿਹੜਾ ਮੁਆਵਜ਼ਾ ਸਾਹਿਬ ਵੱਲੋਂ ਜਿਹੜੇ ਚੈੱਕ ਦਿੱਤੇ ਗਏ ਨੇ, ਜਿਹੜੇ ਪਹਿਲਾਂ ਹੀ ਖਾਤਿਆਂ ਦੇ ਵਿੱਚ ਪਾਏ ਗਏ ਸੀ, ਪਰ ਅੱਜ ਸੈਕਸ਼ਨ ਲੈਟਰ ਦਿੱਤੇ ਗਏ ਨੇ ਕਿਸਾਨਾਂ ਨੂੰ। ਕਾਫੀ ਏਰੀਆ ਦੇ ਵਿੱਚ ਜਿਹੜੇ ਕਿ ਮਾਰ ਦੇ ਹੇਠ ਆਇਆ ਸੀਗਾ, ਕਿਸਾਨਾਂ ਦਾ ਜਿਹੜੀ ਫਸਲ ਖਰਾਬ ਹੋਈ ਸੀ, ਉਹਦੇ ਸਬੰਧ ਵਿੱਚ ਵੀ ਅੱਜ ਇਹਨਾਂ ਨੇ ਜਿਹੜੇ ਕਿਸਾਨਾਂ ਨੂੰ ਬੁਲਾਇਆ ਹੈ, ਉਹਨਾਂ ਨੂੰ ਸੈਕਸ਼ਨ ਲੈਟਰ ਦਿੱਤੇ ਆ। ਪੁੱਛਦੇ ਅਸੀਂ ਕਿੰਨੇ ਸੈਕਸ਼ਨ ਲੈਟਰ ਦੇ ਵਿੱਚ ਕੀ ਕੁਛ ਅੱਜ ਖਾਤਿਆਂ ਦੇ ਵਿੱਚ ਪਾਇਆ ਔਰ ਕਿਹੜੇ ਕਿਹੜੇ ਪਿੰਡ ਦੇ ਵਿੱਚ ਪਾਇਆ। ਸਰ, ਸਤਿ ਸ਼੍ਰੀ ਅਕਾਲ ਜੀ।
ਅੱਜ ਪਾਤੜਾਂ ਤਹਿਸੀਲ ਦੇ 6 ਪਿੰਡਾਂ ਦਾ ਜਿਹੜਾ ਫਸਲਾਂ ਦਾ ਖਰਾਬਾ ਆਇਆ ਸੀਗਾ, ਉਹ ਸਰਕਾਰ ਵੱਲੋਂ ਡਾਇਰੈਕਟ ਟ੍ਰਾਂਸਫਰ ਰਾਹੀਂ ਉਹਨਾਂ ਲਾਭਪਾਤਰੀਆਂ ਦੇ ਖਾਤੇ ਵਿੱਚ ਜਿਹੜੇ ਆ ਪੈਸੇ ਪਾ ਦਿੱਤੇ ਗਏ ਨੇ ਤੇ ਸੈਂਕਸ਼ਨ ਲੈਟਰ ਜਿਹੜੇ ਹੈਗੇ ਆ ਅੱਜ ਉਹਨਾਂ ਨੂੰ ਜਾਰੀ ਕੀਤੇ ਗਏ ਨੇ ਇੱਥੇ ਬੁਲਾ ਕੇ ਦਫ਼ਤਰ ਦੇ ਵਿੱਚ, ਜਿਹਦੇ ਵਿੱਚ ਐਮਐਲਏ ਸਾਹਿਬ ਦੇ ਬੇਟੇ ਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਮਿਸਟਰ ਮਹਿੰਗਾ ਸਿੰਘ ਬਰਾੜ ਆਏ ਸੀਗੇ ਜੀ, ਤੇ ਉਹਨਾਂ ਵੱਲੋਂ ਇਹ ਮਿਲ ਕੇ ਜਿਹੜਾ ਇਹ ਲੋਕਾਂ ਨੂੰ ਸੈਂਕਸ਼ਨ ਲੈਟਰ ਜਾਰੀ ਕੀਤੇ ਗਏ ਨੇ। ਇਹਦੇ ਵਿੱਚ 346 ਲਾਭਪਾਤਰੀ ਤੇ ਜਿਹੜੀ ਅਮਾਉਂਟ ਹੈਗੀ ਆ ਉਹ 1 ਕਰੋੜ 83 ਲੱਖ 20 ਹਜ਼ਾਰ ਰੁਪਏ ਜਿਹੜੇ ਹੈਗੇ ਆ ਵੰਡੇ ਗਏ ਨੇ। 6 ਪਿੰਡ ਨੇ ਜੀ। ਪਿੰਡਾਂ ਦੇ ਨਾਮ ਨੇ ਦੁਗਾਲ ਕਲਾਂ, ਹਰਿਆਊ ਖੁਰਦ, ਹਰਚੰਦਪੁਰਾ, ਰਾਮਪੁਰ ਪੜਤਾ, ਦਵਾਰਕਾਪੁਰ ਤੇ ਚਿੱਚੜਵਾਲਾ।
ਸਰ, ਕਿਸਾਨਾਂ ਦੇ ਜਿਹੜੇ ਕਿ ਪੈਸੇ ਖਾਤਿਆਂ ਦੇ ਵਿੱਚ ਪਹੁੰਚ ਗਏ ਸੀ। ਸਰ, ਕੁਝ ਕਿਸਾਨਾਂ ਦਾ ਇੱਕ ਜਿਹੜਾ ਚਾਈਨਾ ਰੋਗ ਦਾ ਸੀਗਾ ਮਸਲਾ ਜਿਹਾ, ਉਹਦੇ ਵਿੱਚ ਵੀ ਕਾਫੀ ਕਿਸਾਨਾਂ ਦੀ ਫਸਲ ਜਿਹੜੀ ਤਬਾਹ ਹੋਈ ਸੀਗੀ, ਉਹਦੇ ਸੰਬੰਧ ਦੇ ਵਿੱਚ ਕਿਸ ਤਰ੍ਹਾਂ ਦਾ ਉਹਨਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਉਹਨਾਂ ਦਾ ਜਿਹੜਾ ਮਿਲੂਗਾ ਉਹਨਾਂ ਨੂੰ ਸਰਕਾਰ ਵੱਲੋਂ ਜਾਂ ਕਿਸ ਤਰ੍ਹਾਂ ਦਾ ਉਹਨਾਂ ਦਾ ਪ੍ਰੋਸੈਸ ਹੈ?
ਉਹ ਮਾਮਲਾ ਹਾਲੇ ਵਿਚਾਰਾਧੀਨ ਹੈਗਾ ਸਰਕਾਰ ਦੇ ਜੀ, ਜੋ ਵੀ ਫੈਸਲਾ ਹੋਊਗਾ ਤੁਹਾਨੂੰ ਦੱਸ ਦਿੱਤਾ ਜਾਵੇਗਾ ਜੀ।
ਕੀ ਕਹਿਣਾ ਚਾਹੋਗੇ, ਸੰਦੇਸ਼ ਦੇਣਾ ਚਾਹੋਗੇ ਇਸ ਕਿਸਾਨਾਂ ਨੂੰ ਤੁਸੀਂ?
ਕਿਸਾਨਾਂ ਨੂੰ ਇਸ ਬਾਰੇ ਅਸੀਂ ਸੁਨੇਹਾ ਦਿੰਦੇ ਹਾਂ ਕਿ ਜਿੰਨਾ ਸਰਕਾਰ ਵੱਲੋਂ ਖਰਾਬਾ ਚੈੱਕ ਕੀਤਾ ਗਿਆ ਹੈਗਾ, ਉਹ ਫਸਲਾਂ ਦੇ ਪੈਸੇ ਪਾ ਦਿੱਤੇ ਗਏ ਨੇ। ਇਸ ਤੋਂ ਇਲਾਵਾ ਜਿਹੜੇ ਘਰਾਂ ਦੀ ਛੱਤਾਂ ਛੁੱਤਾਂ ਚੋਈਆਂ ਸੀਗੀਆਂ ਜਾਂ ਸੀ, ਉਹਦੇ ਵੀ ਪੈਸੇ ਜਿਹੜੀ ਗਿਰਦਾਵਰੀ ਹੋ ਰਹੀ ਹੈ, ਉਹਦੇ ਵੀ ਪੈਸੇ ਪਾਏ ਜਾਣਗੇ ਸਰਕਾਰ ਵੱਲੋਂ। ਸਰਕਾਰ ਕਿਸਾਨ ਹਿਤੈਸ਼ੀ ਹੈ ਜੀ ਤੇ ਕਿਸਾਨਾਂ ਦਾ ਭਲਾ ਹੀ ਚਾਹੁੰਦੀ ਹੈ।
Thanks sir. ਇਹ ਸਨ ਜਿਹੜੇ ਕਿ ਐਸਡੀਐਮ ਅਸ਼ੋਕ ਕੁਮਾਰ ਜੀ, ਜਿਨ੍ਹਾਂ ਨੇ ਦੱਸਿਆ ਕਿ ਅੱਜ ਇੱਥੇ ਜਿਹੜੇ ਕਿ ਕਿਸਾਨਾਂ ਨੂੰ ਪੈਸੇ ਦਿੱਤੇ ਆ, ਖਰਾਬੇ ਦੇ ਪੈਸੇ ਦਿੱਤੇ। ਕਾਫੀ ਜ਼ਿਆਦਾ ਲੋਕ ਕਿਸਾਨ ਜਿਹੜੇ ਕਿ ਪੈਸੇ ਫਸਲ ਵਿਕਣ ਤੋਂ ਪਹਿਲਾਂ ਪਹਿਲਾਂ ਹੀ ਜਿਹੜਾ ਉਹਨਾਂ ਦਾ ਸਰਕਾਰ ਵੱਲੋਂ ਦਿੱਤੀਆਂ ਹਦਾਇਤਾਂ ਮੁਤਾਬਕ ਜਿਹੜੇ ਅੱਜ ਪੈਸੇ ਦਿੱਤੇ ਗਏ, ਉਹਨਾਂ ਦੇ ਅਕਾਊਂਟ ਦੇ ਵਿੱਚ ਪਾਏ ਗਏ ਆ। ਉਹਨਾਂ ਦੇ ਹੀ ਸੈਕਸ਼ਨ ਲੈਟਰ ਜਿਹੜੇ ਅੱਜ ਉਹਨਾਂ ਨੂੰ ਦਿੱਤੇ ਗਏ ਆ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿਸਾਨਾਂ ਦੇ ਕੁਛ ਚਾਈਨਾ ਰੋਗ ਦੇ ਨਾਲ ਫਸਲਾਂ ਖਰਾਬ ਹੋਈਆਂ ਸੀ, ਉਹਨਾਂ ਦਾ ਖਰਾਬਾ ਵੀ ਕਿੰਨੇ ਸਮੇਂ ਦੇ ਵਿੱਚ ਮਿਲ ਜਾਵੇ।